ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਤਿੰਨ ਗੱਭਣ ਵਹਿੜਾਂ ਸੂਈਆਂ ਸਵਾਈਆਂ ਦਿਖਾਵਾਂਗੇ ਆ, ਸੌਰੀ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਜੀ?
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
Mobile number?
Mobile number ਹੈਗਾ 97796 ਜੀ 16162।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵਹਿੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਵੱਛੀ ਦੂਸਰਾ ਸੂਆ ਸੂ ਰਹੀ ਹੈ ਜੀ।
ਕੈ ਕੁ ਦਿਨ ਦੀ ਬਾਕੀ ਆ?
ਇਹ ਵੀਰੇ ਹਜੇ 5 ਤੋਂ 7 ਦਿਨ ਲੈ।
ਇਹ ਮੰਨ ਕੇ ਚੱਲੀਏ ਹਫਤਾ ਬਾਕੀ ਆ।
ਹਾਂ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਜੀ ਬੈੜ ਨੇ।
ਬਾਕੀ ਕੱਦ ਵੱਡ ਬਹੁਤ ਮੜਿਆ ਨਾਲ ਖੜੀ ਇਹਦੇ।
ਕੱਦ ਬਹੁਤ ਹੈ ਜੀ, ਝੋਲੀ ਵੀ ਬਹੁਤ ਹੈ ਬੈੜ ਦੀ।
ਸੋ ਵੀਰੋ ਪੂਰੇ ਕੱਦ ਕਾਠ ਦੇ ਵਿੱਚ ਚੰਗੀ ਬਰੀਡ ਦੇ ਵਿੱਚ ਪੈਂਦੀ ਆ।
22-23 ਕਿਲੋ ਰਿਐਲਿਟੀ ਚ ਦੁੱਧ ਦਿੱਤਾ ਹੋਇਆ ਦਿੱਤਾ ਵੀਰੇ ਇਹਦਾ ਬੈੜ ਦਾ।
ਆਪਾਂ ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੀਏ ਵੀ 22 ਮੰਨ ਕੇ ਲੈ ਲੇ ਬੰਦਾ।
ਹਾਂ, 22 ਤੋਂ ਪਲੱਸ ਚੱਲੂ ਬੜੇ ਆਰਾਮ ਨਾਲ ਜੀ।
ਤੇ ਬਾਕੀ ਚਾਰੂ ਫੁੱਲ ਆ ਹਨਾ।
ਹਾਂ ਜੀ ਹਾਂ, ਜੇ ਲੱਕੜਾਂ ਵਾਲੇ ਉਹ ਵੀ ਜਾਂਦੀ ਹੈ।
ਤੇ ਧੋਰੀ ਬਾਹਰ ਨੂੰ ਇਹਨੂੰ ਤੇ ਦਿਨ ਹਫਤਾ ਕੱਢ ਜਿਓ ਜੇ।
ਹਾਂ ਜੀ ਹਾਂ, ਹਫਤਾ ਲੈ।
ਸੋ ਵੀਰੋ ਹਫਤੇ ਦਾ ਕਿਆ ਬਾਤ ਆ, ਸਿੱਬਿਓ ਸੱਪ ਬਣ ਜੂਗਾ ਤੇ ਖਾ ਕੇ ਮਾਲ ਭਰਾਇਆ।
ਤੁਰਿਆ ਨਹੀਂ ਜਾਣਾ ਵੀਰੇ, ਇੰਨੀ ਭਰਦੀ ਹੈ ਬੈੜ।
ਤੇ ਬਾਕੀ ਮੂੰਹ ਮੱਥਾ ਦੇਖੋ ਇਹਦਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦੇ ਆ ਤੇ ਲੇਵਾ ਖਬਰਦਾਰ ਆ ਪੂਰਾ, ਤੇ ਲਿੱਸੀ ਨਾ ਵੀ ਨਹੀਂ, ਪਲੀ ਵੀ ਬਹੁਤ ਜ਼ਿਆਦੇ ਆ। ਇਸ ਗੱਲੋਂ ਵੀਰ ਬੇਫਿਕਰ ਹੋਏ ਕਿ ਆਪਾਂ ਦੂਰੋਂ ਆਵਾਂਗੇ।
ਇਹਦੀਆਂ ਪੰਜੇ ਘਿਓ ਚ ਨੇ ਵੀਰੇ, ਦੇਖ ਮੱਥੇ ਤੇ ਟੋਆ ਪੈਂਦਾ, ਚਾਹੇ ਕੌਲੀ ਪਾਣੀ ਦੀ ਖੜਾ ਲੈ।
ਵੱਡੀ ਜਰਸੀ ਆ ਜਿਹਨੂੰ ਕਹਿ ਦਿੰਦੇ ਆ ਪੰਜਾਬ ਵਾਲੀ, ਉਹ ਚੀਜ਼ ਆ। ਤੇ ਲੇਵਾ ਲੂਵਾ ਦੇਖੋ ਪੂਰਾ ਖਬਰਦਾਰ, ਸਾਫ ਸੁਥਰੀ, ਰਾਜੀ ਸਮੀ। ਸੋ ਬਾਕੀ ਥਾਂ ਦੇਖ ਸਕਦੇ ਨੇੜੇ ਤੋਂ ਜਮਾ ਕਿਆ ਬਾਤ ਆ।
ਬਾਲਾ ਮੁੱਠੀ ਵਾਲਾ ਥਣ ਲੱਗਿਆ ਵੀਰੇ।
ਮਿਲਕ ਵੇਨ ਵਗੈਰਾ ਬਹੁਤ ਚੰਗੀ ਹੈ ਹਨਾ।
ਹਾਂ ਜੀ ਹਾਂ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ 2 ਨੰਬਰ ਵਾਲੀ ਬੈੜ ਦੀ, ਗੱਭਣ ਦੀ।
ਇਹ ਵੀਰੇ HF ਚ ਆ ਗਈ, ਥੋੜਾ ਜਿਹਾ ਕ੍ਰਾਸ ਪਣ ਪੈਂਦਾ ਇਹ ਚ।
HF ਚ ਹਲਕਾ ਜਿਹਾ ਕ੍ਰਾਸ ਹਨਾ।
ਹਾਂ, ਇਹਦਾ ਵੀ 24-25 ਕਿਲੋ ਦੁੱਧ ਦਿੱਤਾ ਹੋਇਆ ਬੜੇ ਆਰਾਮਦਾਰੀ ਦੇ ਨਾਲ।
ਤੇ ਦੇਊ ਫੈਟ ਵਾਲਾ।
ਦੇਊ ਫੈਂਟ ਵਾਲਾ ਵੀਰੇ।
ਕੈ ਦਿਨ ਲੈਂਦੀ ਆ?
ਇਹ ਵੀ ਵੀਰੇ ਹਜੇ ਹਫਤੇ ਦੇ ਲਗਭਗ ਲੈ ਜੂ, ਅੱਗੇ ਪਿੱਛੇ ਦਾ ਹਵਾਨਾ ਇਹਦਾ, ਥਣ ਥਣ ਬਹੁਤ ਸੋਹਣਾ ਲੱਗਿਆ ਵੀਰੇ।
ਹਫਤਾ ਬਾਕੀ ਤੇ 24-25 ਮੰਨ ਕੇ ਲੈ ਲਿਆ ਇਸ ਵਾਰ।
25 ਕਿਲੋ ਦੁੱਧ ਮੰਨ ਕੇ ਲੈ ਲੈ ਵੀਰੇ ਬੰਦਾ ਇਹਦਾ।
ਹਫਤਾ ਬਾਕੀ ਤੇ ਲੇਵੇ ਚ ਪਲਾਈਆਂ ਪਲੂਈਆਂ ਬਹੁਤ ਪਈਆਂ ਹਨਾ।
ਬਾਲੀਆਂ ਪਲਾਈ ਨੇ, ਕਾਗਜ਼ ਵਰਗਾ ਪੋਲਾ ਪਿਆ ਵੀਰੇ ਹਜੇ ਤਾਂ ਦੇ, ਕਾਗਜ਼ ਵਾਂਗੂ ਫੜ ਫੜ ਖਿੱਚੀ ਚੱਲ ਤੇ।
ਸੋ ਆਹ ਦੇਖੋ ਜਮਾ ਕਿਆ ਬਾਤ ਆ, ਫਾਸਟ ਹੋਊਗੀ। ਧੋਰੀ ਬਾਹਰ ਨੂੰ ਇਹਨੂੰ। ਸੋ ਰਾਜੀ ਬਹੁਤ ਆ, ਕੱਦ ਕਾਠ HF ਦੇ ਵਿੱਚ ਹਲਕਾ ਕ੍ਰਾਸ ਪੈਂਦਾ। HF ਆ ਗਈ ਤਾਂ ਦੁੱਧ ਦੇ ਪੈਦਾਵਾਰ ਵੱਧ ਗਈ ਤੇ ਨਾਲ ਜਦੋਂ ਆ ਗਿਆ ਕ੍ਰਾਸ ਪਾਉਣ ਦਾ ਦੁੱਧ ਦੀ ਫੈਟ ਵੱਧ ਗਈ। ਕੱਦ ਕਾਠ ਦੇਖੋ ਜਮਾ ਕਿਆ ਬਾਤ ਆ, ਪੂਰੀ ਜਿੰਦ ਜਾਨ ਤੇ ਮੂੰਹ ਮੱਥੇ ਲੱਗਣ ਵਾਲੀ ਵਹਿੜ ਆ ਜਮਾ ਸਾਫ ਸੁਥਰੀ। ਇਧਰੋਂ ਘੁਮਾ ਦੀ ਇੱਧਰ ਤੇ ਪੋਲੀ ਪਾਲੀ ਦੇਖੋ ਜਮਾ ਕਿਆ ਬਾਤ ਆ। ਤੇ ਬਾਕੀ ਮੇਨ ਗੱਲ ਕੱਦ ਦੇਖੋ ਵਹਿੜਾਂ ਦੇ, ਇਹ ਨਹੀਂ ਗੱਲ ਵੀ ਛੋਟੀਆਂ ਕਿਸੇ ਪਾਸਿਓਂ,
ਫੁੱਲ ਹਾਈਟ ਫੁੱਲ weight ਵਾਲੀ ਹੈ ਵੀਰੇ।
ਫੁੱਲ ਸਾਈਜ਼ ਆ, ਜਿੰਦ ਜਾਨ ਬਹੁਤ ਆ ਤੇ ਥੱਲੇ ਮਿਲਕ ਮੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦੇਈ ਜਾਂਦੀ ਹੈ। ਤੇ ਤੀਜੇ ਨੰਬਰ ਤੇ ਆਪਾਂ ਜਿਹੜੀ ਸਾਹੀਵਾਲ ਚ ਦੇਖੀ ਜਾਂਦੇ ਆ।
ਹਾਂਜੀ ਵੀਰੇ, ਇਹ 50-50% ਵੀਰੇ ਜਰਸੀ ਚ 50 ਇਹ ਸਾਹੀਵਾਲ ਚ ਆਪਣੀ।
ਕੱਦ ਵੱਡ ਬਹੁਤ ਜ਼ਿਆਦਾ ਹਨਾ।
ਕੱਦ ਤੇ ਫੁੱਲ ਹਾਈਟ ਵਾਲੀ ਆ ਵੀਰੇ ਆਪਣੀ। ਕੋਈ ਵੀ ਵੈੜ ਨਾ ਤਾਂ ਕੋਈ ਕੱਦ ਤੋਂ ਛੋਟੀ ਹੈ, ਨਾ ਹੀ ਕੋਈ weight ਆ ਵੀ ਹੈ ਘੱਟ ਆ ਕਿਸੇ ਦਾ ਵੀ।
ਠੀਕ ਹੈ, ਵੀ ਉਹ ਨਹੀਂ ਗੱਲ ਕਤੂਰਾ ਜਿਹਾ ਲੈ ਆਂਦਾ ਆਪਾਂ ਹਨਾ।
ਹਾਂ, ਨਹੀਂ ਨਹੀਂ ਨਹੀਂ, ਠੰਡੀ ਸੀਲ ਦੇ।
ਠੀਕ ਹੈ, ਕੈ ਦਿਨ ਕੱਢ ਜੂਗੀ?
ਹਜੇ 5-4 ਦਿਨ ਲੱਗੇ ਵੀਰੇ।
ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ ਇਹਦਾ 22-23 ਕਿਲੋ ਦਿੱਤਾ ਹੋਇਆ ਇਹਦੇ ਫਰੂਮ ਦਾ।
22-23 ਕਿਲੋ। ਭਾਅ ਫਿਰ ਵਾਜਬ ਹੋਣਗੇ ਸਾਰੇ।
ਆਵਾਜ਼ ਹੋਣਗੇ ਵੀਰੇ।
ਧੋਰੀ ਮੜਿਆ ਬਾਹਰ ਨੂੰ।
ਆ ਤੋਰੋ।
ਸੋ 5-4 ਕੁ ਦਿਨ ਸੂਣ ਚ ਬਾਕੀ, ਸਾਹੀਵਾਲ ਦੇ ਗੁਣ ਥੋੜੇ ਜਿਹੇ ਆ।
ਥਣ ਦੇਖੋ ਵੀਰੇ, ਐ ਪੂਛ ਚੱਕ ਕੇ ਖੜ ਜਾਂਦੀ ਇਹਦੇ।
ਠੰਡੀ ਬਹੁਤ ਆ ਹਨਾ।
ਹਾਂ,
ਸੋ ਠੰਡੀ ਦਾ ਕੋਈ ਅੰਤ ਨਹੀਂ ਆ, ਦੇਖ ਸਕਦੇ ਹੋ ਕਿਆ ਬਾਤਾਂ।
ਤੇ
ਆ ਸਾਰਾ ਭਰ ਕੇ ਸੂਣਾ ਇਹਨੇ, ਲੇਵਾ ਪਲਾਈਆਂ ਪਲੂਈਆਂ ਸਭ ਟੱਕ ਜਾਣੀਆਂ ਨੇ।
ਕਿੰਨਾ ਮੰਨ ਕੇ ਲੈਵੇ ਬੰਦਾ ਦੁੱਧ?
ਵੀਰੇ 20 ਪਲੱਸ ਦਊ ਬੜੇ ਆਰਾਮਦਾਰੀ ਦੇ ਨਾਲ।
ਸੋ 20 ਮੰਨ ਕੇ ਲੈ ਲਿਓ ਤੇ ਦਊ ਫੈਟ ਵਾਲਾ ਦੁੱਧ ਹਨਾ।
ਹਾਂ ਹਾਂ, ਲੈਣ ਵਾਲਾ ਬੰਦਾ ਤਾਂ ਇਹ ਤੋਂ 24-25 ਕਿਲੋ ਦੁੱਧ ਵੀ ਲੈ ਸਕਦਾ।
ਠੀਕ ਹੈ, ਬਾਕੀ ਸਲੀਨ ਦੇ ਕੱਪੜੇ ਵਰਗੀ ਪਈ ਆ, ਸਾਈਨਿੰਗ ਸੂਨਿੰਗ ਬਹੁਤ ਆ ਕੱਪੜੇ 'ਚ, ਚੰਗੀ ਸਾਂਭੀ ਪਲੀ ਵੀ ਆ ਕਿਸੇ ਵੀਰ ਦੀ ਜਿੱਥੋਂ ਆਈ ਆ ਇਹ, ਤੇ ਰਾਜੀ ਰੂਜੀ ਬਹੁਤ ਆ।
ਬਾਹਲੀ ਤਗੜਾ ਰੰਗ ਲੱਗਿਆ ਵੀਰੇ। ਲੇਵੇ ਚ ਝੋਲਾਂ ਵਗੈਰਾ ਦੇਖ ਵੀਰੇ ਕਿਵੇਂ ਮਾਰਦੀ ਹੈ।
ਠੀਕ ਹੈ, ਸਾਈਜ਼ ਬਿਊਟੀਫੁੱਲ ਆ ਹਨਾ।
ਹਾਂਜੀ,
ਮਿਲਕ ਵੇਨ ਵਗੈਰਾ ਦੇਖੋ, ਜੋ ਦੇਖੋ ਧੁੱਪ 'ਚ ਜਮਾ ਜਗਦੀ ਪਈ ਆ, ਜਮਾ ਜਿਵੇਂ ਕਣਕ ਹੁਣ ਸੜ ਸੜ ਕਰਦੀ ਆ, ਫਸਲ ਪੱਕ ਗਈ ਉਸ ਹਿਸਾਬ ਨਾਲ ਇਹ ਵੀ ਪੱਕ ਚੱਲੀ ਤੇ ਦਿਨ ਦੋ ਚਾਰ ਕੱਢ ਜੂ, ਤੇ ਬਾਕੀ ਠੰਡੀ ਦਾ ਕੋਈ ਅੰਤ ਨਹੀਂ ਇਹਦਾ।
ਮੈਂ ਕਿਹਾ ਬੇਫਿਕਰ ਚਾਹੇ ਜਵਾਕ ਥੱਲੇ ਲੜਦੇ ਤੁਰੇ ਫਿਰਨ ਯਾਰ।
ਸੋ 9779621161 ਤਿੰਨ ਵੜਾ ਦਿਖਾਤੀਆਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।